ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਆ ਇਸ ਟਾਈਮ ਪਿੰਡ ਮਾਲਾ ਖੁਰਦ ਦੇ ਵਿੱਚ। ਮਾਲਾ ਖੁਰਦ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ, ਛੋਟਾ ਮਾਲਾ ਵੀ ਕਹਿ ਦਿੰਦੇ ਆ ਇਹਨੂੰ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਇੱਕ ਮੈਂਹ ਵਿਕਾਊ ਕੀਤੀ ਆ ਮਿੱਤਰੋ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਦੁੱਧ ਦਾ ਰਿਕਾਰਡ ਆ, ਉਹ ਤਾਂ ਗੱਲਬਾਤ ਸਾਰੀ ਆਪਾਂ ਮਾਲਕਾਂ ਦੇ ਨਾਲ ਕਰ ਲਾਂਗੇ। ਉਸ ਤੋਂ ਪਹਿਲਾਂ ਰਿਕਵੈਸਟ ਬੇਨਤੀ ਆ, ਜਿਹੜੇ ਵੀਰ ਪਹਿਲੀ ਵਾਰੀ ਚੈਨਲ ਤੇ ਜੁੜੇ ਹੋਏ ਆ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਿਓ, ਜਿਹੜੀ ਇਨ ਫਿਊਚਰ ਨਵੀਂ ਆਉਣ ਵਾਲੀ ਵੀਡੀਓ ਆ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚਦਾ ਰਹੇ। ਸੋ ਆਓ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ, ਡਿਟੇਲ ਜਾਣਦੇ ਹਾਂ, ਫਿਰ ਅਗਲੀ ਕਾਰਵਾਈ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਉੱਚੀ ਬੋਲੀ ਜਾਓ ਜੀ। ਹੋਰ ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਵਧੀਆ।
ਘਰ ਪਰਿਵਾਰ ਬਾਈ?
ਵਧੀਆ ਜੀ।
ਅੱਛਾ, ਨਾਮ ਦੱਸੀ ਬਾਈ ਇੱਕ ਵਾਰੀ ਆਪਣਾ।
ਨਾਂ ਜਲੌਰ ਮੱਲੀ ਜੀ।
ਜਲੌਰ ਮੱਲੀ ਹੈ।
ਹਾਂਜੀ।
ਅੱਛਾ ਵੀਰੇ, ਜਿਹੜੀ ਮੈਂਹ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਬਾਈ?
ਹਾਂਜੀ। ਇਹ ਤੀਜਾ ਜੀ।
ਤੀਜਾ ਸੂਆ ਇਹਨੇ ਸੂਣਾ ਹੈ।
ਹਾਂਜੀ।
ਠੀਕ ਆ ਬਾਈ, ਕਿੰਨੇ ਦਿਨ ਪਏ ਆ ਵੀਰੇ ਹਜੇ ਇਹਦੇ?
ਲੈ ਹੀ ਜਾਓ ਜੀ ਪੰਜ ਛੇ ਦਿਨ।
ਪੰਜ ਛੇ ਦਿਨ ਲੈ ਜੂ ਹਜੇ ਹੈ।
ਹਾਂਜੀ।
ਅੱਛਾ, ਕੀ ਦੁੱਧ ਦਾ ਰਿਕਾਰਡ ਰਿਹਾ ਹੋਇਆ ਬਾਈ ਇਹਦਾ ਯਾਰ?
ਬਸ ਤੇਰਾਂ ਕਿੱਲੋ ਚੋਇਆ।
ਤੇਰਾਂ ਕਿੱਲੋ ਦੁੱਧ ਇਹਦਾ ਚੋਇਆ ਹੋਇਆ।
ਹਾਂਜੀ।
ਇਹ ਹੁਣ ਤੀਜਾ ਸੂਆ ਸੂੰਦੀ, ਫਿਰ ਦੂਜੇ ਸੂਏ ਚੋਇਆ ਜਾਣੀ ਕਿ।
ਹਾਂਜੀ ਹਾਂਜੀ।
ਅੱਛਾ, ਟੀਕਾ ਭਰਾਇਆ ਹੋਇਆ ਕਿ ਜਾਂ ਸਾਹਣ ਤੋਂ ਕਰੋ?
ਉਹ ਨਹੀਂ ਜੀ, ਸਾਹਣ ਤੋਂ।
ਲੋਕਲ ਇੱਕ ਪਿੰਡ ਦੇ ਤੋਂ ਹੈ।
ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ ਬਾਈ, ਤੂੰ ਤਾਂ ਘਰੇ ਚੋਈ ਆ ਭਰਾ, ਦੋ ਸੂਏ ਚੋਲੇ, ਪਹਿਲਾ ਦੂਜਾ ਹਨਾ, ਘਰੇ ਰੱਖਣ ਵਾਲੇ ਬੰਦੇ ਦੇ ਫੁੱਲ ਕੰਮ ਦੀ ਆ, ਕੋਈ ਲਾਂਭੇ ਦੀ ਗੁੰਜਾਇਸ਼ ਤਾਂ?
ਹਾਂ ਹਾਂ ਬਈ ਵਧੀਆ, ਨਾ ਨਾ ਜਮਾ ਹੀ ਨਹੀਂ ਬਈ।
ਠੀਕ ਆ ਬਾਈ, ਚਵਾਈ ਚਵੂਈ ਨੂੰ ਕਿਵੇਂ ਰਹਿੰਦੀ ਆ ਬਾਈ?
ਪੂਰਾ ਹੀ ਵਧੀਆ ਬਈ।
ਕੋਈ ਭਾਰ ਪੱਠੇ ਦੀ ਸ਼ਿਕਾਇਤ?
ਨਾ ਨਾ, ਜਮਾ ਹੀ ਨਹੀਂ ਬਈ।
ਓਕੇ ਆ ਜਾਵਾਂ।
ਬਾਈ ਇੱਥੇ ਬਹਿ ਕੇ ਵੇਖ ਸਕਦਾ ਬੰਦਾ।
ਠੀਕ ਆ ਵੀਰੇ, ਠੀਕ ਆ ਬਾਈ। ਤੇ ਅੱਛਾ ਬਾਈ, ਕਈ ਵਾਰੀ ਹੁੰਦੀ ਆ ਇੱਕ ਆਪਣੀ ਮੈਂਹ ਹੁੰਦੀ, ਜਦੋਂ ਨਵੇਂ ਦੁੱਧ ਹੋ ਗਈ ਆਸ ਲੱਗ ਗਈ ਗਾਂ ਹਨਾ, ਕਈ ਮਹੀਆਂ ਹੁੰਦੀਆਂ ਵੀ ਲੱਗ ਗਈਆਂ ਆਸ ਤੇ ਉਦੋਂ ਹੀ ਭੱਜ ਭੁੱਜ ਜਾਂਦੀਆਂ।
ਹਾਂ।
ਇਹ ਕਿੰਨਾ ਕੁ ਟਾਈਮ ਦੁੱਧ ਪੀ ਕਿ ਕਿੰਨਾ ਕੁ ਟਾਈਮ ਪਹਿਲਾਂ ਛੱਡੀ ਸੀ ਤੂੰ?
ਨਹੀਂ ਨਹੀਂ ਬਈ, ਦੁੱਧ ਪੂਰਾ ਟਾਈਮ ਦਿੰਦੀ ਹੈ। ਅਸੀਂ ਤਿੰਨ ਕੁ ਮਹੀਨੇ ਪਹਿਲਾਂ ਛੱਡੀ।
ਮਤਲਬ ਸੱਤ ਕੁ ਮਹੀਨੇ ਦੁੱਧ ਪਿਆ ਜਾਂਦੀ ਆ।
ਹਾਂ ਹਾਂ, ਸੱਤ ਮਹੀਨੇ ਪਹਿਲਾਂ।
ਠੀਕ ਆ ਬਾਈ, ਠੀਕ ਆ। ਅੱਛਾ, ਪੀਕ ਲੈਵਲ ਇਹਦਾ ਕਿੰਨਾ ਚਿਰ ਰਹਿੰਦਾ ਤੇਰਾਂ ਕਿੱਲੋ ਦਾ ਬਾਈ? ਵੀ ਮੰਨ ਲਾ ਜਿਵੇਂ ਘਰ ਦੀ ਤੋਕੜ ਹੋ ਕੇ ਉਦੋਂ ਕਿੰਨਾ ਕੁ ਦੁੱਧ ਦੇ ਦਿੰਦੀ, ਦੋ ਤਿੰਨ ਮਹੀਨੇ ਦੀ ਗੱਭਣ ਹੋ ਜਾਂਦੀ?
ਉਹ ਉਦੋਂ ਹੀ ਬਾਈ ਚਾਰ ਕੁ ਕਿੱਲੋ ਦੇ ਦਿੰਦੀ ਚ- ਚਾਰ ਤੇ ਪੰਜ।
ਅੱਠ ਨੌ ਕਿੱਲੋ ਉਦੋਂ ਵੀ ਦੁੱਧ ਰੱਖਦੀ ਆ।
ਹਾਂ ਹਾਂ ਹਾਂ, ਦਿੰਦੀ ਹੈ ਅੱਠ ਨੌ ਕਿੱਲੋ।
ਠੀਕ ਆ ਬਾਈ, ਠੀਕ ਆ। ਅੱਛਾ ਵੀਰੇ, ਇਹਦਾ ਰੇਟ ਕੀ ਤੈਅ ਕੀਤਾ ਬਾਈ?
ਰੇਟ ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ ਰੁਪਇਆ ਮਾਣ ਤਾਨ ਬਾਈ।
ਹਾਂਜੀ, ਕਰ ਦਾਂਗੇ ਥੋੜ੍ਹਾ।
ਠੀਕ ਹੈ, ਕੱਢੀ ਬਾਹਰ ਨੂੰ ਤੋਰੀਂ ਭਰਾ ਮਾੜਾ ਜਿਹਾ ਖੋਲੀ। ਲੈ ਵੀ ਮਿੱਤਰੋ, ਪਚਾਨਵੇਂ ਹਜ਼ਾਰ ਰੁਪਇਆ ਇਹਦੀ ਡਿਮਾਂਡ ਆ। ਸੂਣ ਵਾਲੀ ਮੈਂਹ ਆ, ਤੀਜਾ ਸੂਆ ਸੂੰਦੀ ਆ ਕਰਮਾਂ ਵਾਲੀ, ਸੂਣ ਦੇ ਪੰਜ ਸੱਤ ਦਿਨ ਹਜੇ ਇਹਦੇ ਬਾਕੀ ਆ। ਲੇਵੇ ਭਾਂਡੇ ਵੱਲੋਂ ਸਾਫ਼ ਤੇ ਸੁਥਰੀ ਆ ਜਿੰਨੀ ਹੈਗੀ ਆ, ਦੇਖ ਸਕਦੇ ਆ ਮਿੱਤਰੋ ਤੁਸੀਂ। ਹਜੇ ਕਰਮਾਂ ਵਾਲੀ ਸੋਹਣੀ ਤਿਆਰ ਹੁੰਦੀ ਹੁੰਦੀ ਆ, ਜਿਵੇਂ ਜਿਵੇਂ ਦੋਵਾਂ ਚਾਰਾਂ ਦਿਨਾਂ ਦੇ ਵਿੱਚ ਇਹਨੇ ਕੁਛ ਦੀ ਕੁਛ ਥੱਲੋਂ ਨਿਖਰ ਜਾਣਾ ਮਿੱਤਰੋ, ਦੇਖ ਸਕਦੇ ਆ ਤੁਸੀਂ। ਬਾਕੀ ਸਰੀਰਕ ਬਣਤਰ ਅੰਗਾਂ ਪੈਰਾਂ ਦੀ ਮੈਂਹ ਸਾਰੀ ਚੰਗੀ ਆ, ਲੇਵਾ ਭਾਂਡਾ ਵੀ ਸਾਫ ਸੁਥਰਾ ਜਿੰਨਾ ਹੈਗਾ ਬਾਈ। ਕੱਦ ਬਾਡੀ ਦੀ ਵੀ ਚੰਗੀ ਆ, ਪੱਧਰੀ ਸਮੱਧਰੀ ਮੈਂਹ ਚੰਗੀ ਆ, ਮੂੰਹ ਮੱਥੇ ਲੱਗਦੀ ਆ ਜਿਹੜੇ ਭਰਾ ਨੇ ਇੱਕ ਅੱਧੀ ਘਰੇ ਰੱਖਣੀ ਆ, ਕਿਉਂਕਿ ਇਹੋ ਜਿਹੀ ਮੈਂਹ ਬਾਈ ਤੋਕੜ ਗੱਭਣ ਹੋ ਕੇ ਪੈਂਹਠ ਸੱਤਰ ਦੇ ਘਰਾਂ 'ਚ ਵਿਕ ਜਾਂਦੀ ਆ। ਹਮੇਸ਼ਾ ਜਿਹੜੇ ਭਰਾ ਨੇ ਸੱਜਰ ਮੈਂਹ ਲੈਣੀ ਆ, ਉਹ ਇਹ ਚੀਜ਼ ਸੋਚਦਾ ਵੀ ਦੁੱਧ ਪੀ ਕੇ ਕਿੰਨੇ ਘਟਾਉਂਦੀ ਆ। ਜਿਹੜਾ ਡੈਰੀ ਵਾਲਾ ਬੰਦਾ ਉਹ ਇਸੇ ਕਰਕੇ ਕਾਮਯਾਬ ਹੁੰਦਾ। ਆਪਾਂ ਜਦੋਂ ਡੇਢ ਲੱਖ ਦੀ ਲੈ ਕੇ ਤੋਕੜ ਕਰਕੇ ਤੀਹ ਹਜ਼ਾਰ ਦੀ ਦੇ ਦਿੰਦੇ ਆ ਨਾ, ਤੇ ਉਦੋਂ ਜਿਹੜਾ ਆਪਣਾ ਦੁੱਧ ਪੀਤਾ ਵੀ ਉਹ ਕੋਈ ਫਾਇਦੇਮੰਦ ਨਹੀਂ ਰਹਿੰਦਾ ਮਿੱਤਰੋ। ਇਹ ਚੀਜ਼ ਹਮੇਸ਼ਾ ਨੋਟ ਰੱਖਿਆ ਕਰੋ। ਦੇਖ ਸਕਦੇ ਹੋ ਤੁਸੀਂ ਬਰੀਕੀ ਸਾਰੀ ਮੈਂਹ ਦੀ ਚੰਗੀ ਆ, ਬਾਕੀ ਅੰਗਾ ਪੈਰਾਂ ਦੀ ਆਰਾਂ ਦੀ ਮੈਂਹ ਚੰਗੀ ਆ, ਹੱਡਾਂ ਪੈਰਾਂ ਦੀ ਖੁੱਲੀ ਡੁੱਲੀ ਆ। ਬਈ ਐਨੂੰ ਕਰੀ ਪਿੱਛੋਂ ਮਾੜਾ ਜਿਹਾ। ਲੇਵੇ ਭਾਂਡੇ ਲੋ ਤੁਹਾਨੂੰ ਇੱਕ ਵਾਰੀ ਮੈਂ ਫਿਰ ਤੋਂ ਇਹਨਾਂ ਨੂੰ ਨਜ਼ਦੀਕੋਂ ਤੋਂ ਝਾਤੀ ਮਰਾ ਦੇਣਾ ਤੁਹਾਨੂੰ। ਦੇਖ ਸਕਦੇ ਹੋ ਇਹਦਾ ਲੇਵਾ ਭਾਂਡਾ ਮਿੱਤਰੋ। ਹੋਰ ਕਰਦੀ ਬਈ ਇਹਨੂੰ, ਬਸ ਠੀਕ ਆ, ਓਕੇ। ਲੈ ਮਿੱਤਰੋ, ਹੁਣ ਇਹਦਾ ਲੇਵਾ ਤੁਹਾਨੂੰ ਮੈਂ ਨਜ਼ਦੀਕ ਤੋਂ ਫਿਰ ਇੱਕ ਵਾਰੀ ਵਿਖਾ ਦਿੰਦਾ। ਵਲ ਢਿੱਲਾਂ ਹਜੇ ਜਿਹੜੀਆਂ ਸੂਲ ਦੇ ਕੋਲੇ ਤੁਹਾਨੂੰ ਵਲ ਜੇ ਦਿਸਦੇ ਇਹਨੇ ਕੱਢਣੇ ਆ, ਕਿਉਂਕਿ ਕੱਢੂਗੀ ਇਹ ਉਦੋਂ ਹੁਣ ਜਦੋਂ ਬਿਲਕੁਲ ਇਹਨੇ ਤਿਆਰੀ ਸੂਣ ਦੀ ਕਰਨੀ ਹੋਈ, ਦੋ ਚਾਰ ਘੰਟੇ ਲੈਣੇ ਹੋਏ ਜਾਂ ਇੱਕ ਅੱਧਾ ਦਿਨ ਲੈਣਾ ਹੋਇਆ, ਉਦੋਂ ਮੁਕੰਮਲ ਤਿਆਰੀ ਕਰੂਗੀ ਮਿੱਤਰੋ। ਡਬਲ ਹੱਡੀ ਦੇ ਵਿੱਚ ਮੈਂਹ ਆ, ਬਾਕੀ ਅੰਗਾ ਪੈਰਾਂ ਦੀ ਸਾਫ਼ ਤੇ ਸੁਥਰੀ ਆ, ਪੈਰਾਂ ਬੰਤਰ ਦੀ ਬਾਡੀ ਦੀ ਚੰਗੀ ਆ। ਜਿਹੜੇ ਭਰਾ ਨੂੰ ਜਚੂਗੀ ਗੱਲਬਾਤ ਲਈ ਤੁਸੀਂ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਮੈਂ ਲਾ ਦੂੰਗਾ। ਵੀਰੇ ਨੰਬਰ ਦੱਸਿਓ ਬਾਈ। ਅਠਾਨਵੇਂ ਇੱਕ ਸੌ ਉਨਾਹਠ ਜ਼ੀਰੋ ਸਤਾਨਵੇਂ ਸਤਾਈ, ਅਠਾਨਵੇਂ ਇੱਕ ਸੌ ਉਨਾਹਠ ਜ਼ੀਰੋ ਸਤਾਨਵੇਂ ਸਤਾਈ ਬਾਈ ਦਾ ਨੰਬਰ ਆ। ਇਸ ਨੰਬਰ ਤੇ ਬਾਈ ਨਾਲ ਤੁਸੀਂ ਗੱਲਬਾਤ ਕਰਨੀ ਆ ਮਿੱਤਰੋ। ਪਿੰਡ ਮਾਹਲਾ ਕਲਾਂ ਵਾ ਤੇ ਜ਼ਿਲ੍ਹਾ ਲੱਗਦਾ, ਸੌਰੀ ਮਾਹਲਾ ਖੁਰਦ ਤੇ ਜ਼ਿਲ੍ਹਾ ਲੱਗਦਾ ਵਾ ਇਹਨੂੰ ਮੋਗਾ ਮਿੱਤਰੋ। ਮਾਹਲਾ ਕਲਾਂ ਮਾਹਲਾ ਖੁਰਦ ਆਪਸ ਦੇ ਵਿੱਚ ਗਵਾਂਢੀ ਪਿੰਡ ਆ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।